ਗੱਲ की मैं ਤੈਨੂੰ ਕੀ क्या ਸੀਗਾ ਵੀ ਇਹੋ ਜਿਹਾ ਕੰਮ ਪੁੱਠੇ ਨਹੀਂ ਕਰਨੇ ਤੂੰ ਹੈ ਹਰਦੀ ਕਹ ਤੋ ਨਹੀਂ ਭੁਖੀ ਮੈਂ ਅੱਜ ਜੀ ਤੇਰੇ ਧੀ ਮੈਥੜੀ ਬਟੇ ਨੋ ਪੀਤਾ ਤੂੰ ਮੇਰਾ ਹੈ ਡੌਨ ਕਹ ਤੋ ਨਾ ਹੂੰ ਚੱਲ ਚੱਲ ਤੂੰ ਐ ਕੀ ਕਰੀਂ ਤੂੰ ਲੈ ਗਿਆ ਲੈ ਗਿਆ ਕੀ ਕਰੀਂ ਪਰਾਵਾ ਪਾਸਵਰਡ ਜ ਸਾਡੇ ਘਰ ਦੀ ਗੱਲ ਆ ਹੈ ਮੈਨੂੰ ਮਾਰ ਤੂੰ ਮਾ ਤੂੰ ਸ਼ਰੀਕ ਆ ਤੂੰ ਸਾਡੇ ਘਰੇ ਕੀ ਕਰਦਾ ਤੂੰ ਬੱਦ ਹੋ ਜਾ ਵੀਰ ਜੀ ਮੈਂ ਕਰਦੀ ਤੇਰੀ ਤੂੰ ਬੱਦ ਹੋ ਜਾ ਤੇ ਤੇਰੀ ਇੱਜ਼ਤ ਮੈਂ ਹਾਂ ਤੂੰ ਨਿਕਲ ਬਾਹਰ ਇਸ ਤੋਂ ਮੇਰੀ ਗੱਲ ਸੁਣ ਤੂੰ ਮੇਰੇ ਘਰ ਆਏ ਤਾਂ ਭਰਾ ਹੋਏਗਾ ਮੇਰਾ ਤੂੰ ਸ਼ਰੀਕ ਆ ਤੂੰ ਇੱਥੇ ਕੀ ਕਰਦਾ ਤੇਰੇ ਘਰ ਵਾਲੇ ਤੇਰਾ ਘਰ ਵਾਲਾ ਅੱਡ ਵਲਡਾ ਨਾ ਤੂੰ ਤੇਰਾ ਸ਼ਰੀਕ ਰਹੂੰਗਾ ਮੈਂ ਪਰ ਮੇਰੀ ਗੱਲ ਸੁਣ ਲੈ ਪੰਜਾਬੀ ਜੀ ਸਾਡੀ ਮਾਂ ਨੂੰ ਹੱਥ ਲਾਇਆ ਨਾ ਤੂੰ ਤੈਨੂੰ ਭੁਗਤਣਾ ਪਊਗਾ ਇਹ ਅਟ ਵੇਟਾ ਨਾ ਅੱਛਾ ਅਟ ਵੜੂ ਸਾਡੇ ਮਾਤਾ ਜੁੰਡੇ ਪਟੇਗੇ ਸਾਨੂੰ ਤਾਂ ਇਹਨਾਂ ਨੇ ਕ ਕਰਤਾ ਕੰਗਾਰੇ ਸਣੀ ਇਹਨੇ ਤਾਂ ਸਣੇ ਦੇ ਪੁੱਤ ਨੇ ਮੈਨੂੰ ਤਾਂ ਕੀ ਕਰਤਾ ਕਗਾਲ ਤੇ ਤੂੰ 1.5 ਲੱਖ ਤਨਖਾਹ ਲੈ ਲੈ ਨਾ ਤੇਰੇ ਪੈਸੇ ਬੋਲਦੇ ਆ ਤੇਰੇ ਚ ਮੈਨੂੰ ਤਾਂ ਨਿਸ਼ੇੜੀ ਦੇ ਇਕੱਲੇ ਤੇ ਪੱਲੇ ਪਾਇਆ ਤੁਸੀਂ ਨਿਸ਼ੇੜੀ ਕਿਨੇ ਬਣਾਇਆ 1.5 ਲੱਖ ਆਪਦਾ ਪੜ੍ਹਾਈ ਲਿਖਾਈ ਦੇ ਸਿਰ ਤੇ ਲੈਣਾ ਪੜ੍ਹਾਈ ਤੇ ਇਹਦੇ ਵਾਰਾ ਪੜ੍ਹਾਈ ਕਿੱਧਰ ਗਈ ਉਹਨੂੰ ਤਾਂ ਭੇਟਾ ਜੋ ਗਮ ਨਹੀਂ ਤੁਸੀਂ ਛੱਡਿਆ ਕਿੱਡੇ ਜੋ ਕਹਿੰਦਾ ਫਿਰ ਅੱਛਾ ਨਿਸ਼ੇੜੀ ਕਿਨੇ ਬਣਾਇਆ ਉਹ ਲਉ ਪੀਤਾ ਹੈ ਕਿਨੇ ਬਣਾਇਆ ਨਿਸ਼ੇੜੀ ਨੂੰ ਨਿਸ਼ੇੜੀ ਬਣਾਇਆ ਇਹਦੀ ਮਾਂ ਨੇ ਕ ਚੋਰੀ ਪੈਸੇ ਦੇ ਦੇ ਨਹੀਂ 15 ਸਾਲ ਹੋ ਗਏ ਤੇਰੇ ਵਿਆਹ ਨੂੰ ਆ ਪਿਛਲੇ 3 ਸਾਲ ਤਿੰਨ ਚਾਰ ਸਾਲਾਂ ਦਾ ਨਸ਼ਾ ਕਰਨ ਲੱਗਾ ਉਹ ਤੈਥੋਂ ਅੱਖ ਕੇ ਤੇਰੀਆਂ ਕਰਤੂਤਾ ਤੋ ਅੱਖ ਕੇ ਆ ਜਿਹੜਾ ਕੁਛ ਕਰਦੀ ਆ ਤੂੰ ਆ ਮਾਂ ਤੈਨੂੰ ਤੇਰੇ ਪੱਲੇ ਇਸ ਕਰਕੇ ਪਾਈ ਉਹ ਤੂੰ ਜੁੰਡੇ ਪੱਟੇ ਦੇ ਜੁੰਡੇ ਪੱਟੇ ਤੇ ਕਿੰਨਾ ਕੁਸਾ ਰਸੋਈ ਚ ਗੰਦ ਪਾਈ ਰੱਖਦੀ ਸਾਰੀ ਜਹਾੜੀ ਅੱਛਾ ਰਸੋਈ ਚ ਤੂੰ ਬੈਂਕ ਕੀ ਗੱਲ ਮੈਂ ਇਹਨਾਂ ਦੀ ਗੋਲੀ ਰੱਖੀ ਮੈਂ ਸਾਰੀ ਜਹਾੜੀ ਮੈਂ ਸਫਾਈ ਕਰ ਰਸੋਈ ਚ ਮਹਿਕ ਆਉਂਦੀ ਤੇ ਇਹ ਵਰਦੀ ਤੇ ਗੰਦ ਪੈਂਦਾ ਹਾਂ ਹਾਂ ਜਦੋਂ ਕਦੋਂ ਜੀ ਕਰਦਾ ਭਾਂਡੇ ਨੂੰ ਕਿਹੜੇ ਨੂੰ ਚੱਕ ਕੇ ਵਿੱਚ ਪਾ ਦਿੰਦੀ ਐ ਸੈਂਖ ਦੇ ਜਿਹੜੇ ਨੂੰ ਦਿਮਾਗ ਹਿੱਲੇ ਵਾਲੀ ਮੇਰੇ ਪੱਲੇ ਪਾਈ ਵੀ ਆ ਬਾਦੀ ਦਿਮਾਗ ਹਿੱਲੇ ਵਾਲੀ ਤੇਰੇ ਪੱਲੇ ਤੈਨੂੰ ਸਾਹ ਨਹੀਂ ਜਿਵੇਂ ਕਿ ਮਾਂ ਨੇ ਜੰਮੇ ਨੇ ਹੁੰਦਾ ਜਿਵੇਂ ਕਿ ਉੱਤੋਂ ਡਿੱਗ ਪੀ ਹੁੰਦੀ ਤੈਨੂੰ ਮਾਂ ਕੋਲ ਦੀ ਕਦਰ ਹੀ ਨਹੀਂ ਪਤਾ ਕਦਰ ਨਹੀਂ ਪਤਾ ਤੈਨੂੰ ਸਿਖਾਇਆ ਨਹੀਂ ਕਿਸੇ ਨੇ ਵੀ ਨੂਹਾਂ ਜਿਹੜਾ ਧੀਆ ਵੀ ਬਣਦਿਆਂ ਹੁੰਦੀਆਂ ਕਿਧੀਆਂ ਜਾ ਕੇ ਧੀਆ ਬਣ ਤਕੋ ਮੇਰੀ ਗੱਲ ਸੁਣ ਅੱਛਾ ਤੂੰ ਤਾਂ ਕਰੋਨਾ ਇੰਨੇ ਰਾਜ ਹੈ ਤੇ ਇਹਨਾਂ ਨੇ ਇਹਨਾਂ ਨੂੰ ਪੁੱਛ ਵੀ ਮੇਰਾ ਇਹ ਕੀ ਕਰਦੇ ਆ ਰਤਖੋਨ ਮੇਰੇ ਖਾਨ ਨੂੰ ਪੱਲੇ ਪਾਏ ਵੀ ਆ ਤਾ ਕਿਉਂ ਰਤਖੋਨ ਕਰੀ ਆ ਬਾਪੂ ਜਦੋਂ ਦਾ ਮਰਿਆ ਨਾ ਜਦੋਂ ਦੀ ਬਾਪੂ ਦੀ ਪੈਨਸ਼ਨ ਹੈ ਜਿਹੜੀ 24000 24000 ਪੈਨਸ਼ਨ ਬਾਪੂ ਦੀ ਆਉਂਦੀ ਹੈ 15 1600 ਰੁਪਿਆ ਪੈਨਸ਼ਨ ਘੜਾਪਾ ਪੈਨਸ਼ਨ ਮਾਤਾ ਦੀ ਤੇ ਮੋਲੇ ਸਾਨੂੰ ਇਹ ਮੈਨੂੰ ਆਂ ਦੱਸ ਜਿਹੜਾ ਇਹਦਾ ਮੈਂ ਗੰਦ ਤੋਂ ਨਹੀਂ ਆ ਤਾਂ ਮੈਂ ਫ੍ਰੀ ਲੈਣੀ ਹੈ ਅੱਛਾ 25 27000 ਰੁਪਿਆ ਤੇਰੇ ਢੂਏ ਚ ਵੜ ਜਾਏ ਤੇ ਗੰਦ ਕੋਈ ਹੋਰ ਤੋਂ ਹੋਊਗਾ ਕੇ ਤੂੰ ਐ ਨਹੀਂ ਕਰਨਾ ਮੈਂ ਤਾਂ ਐ ਕਰਨਾ ਜਿਹੜਾ ਕੋ ਮਰਜ਼ੀ ਕਰ ਲੋ ਤੇ ਰੱਬ ਦਾ ਵੀ ਤੇਰੀ ਦਿਖਾਣੀ ਇੱਥੇ ਹੈਣੀ ਜੋ ਹੁੰਦੀ ਨਾ ਜਿਹੜੇ ਸਾਡੀ ਮਾਂ ਦੇ ਜੁੰਡੇ ਨੂੰ ਹੱਥ ਪਾਇਆ ਨਾ ਤੇਰੇ ਜੁੰਡੇ ਪਟ ਕੇ ਕੱਲਾ ਕੱਲਾ ਵਾਲ ਖਰਾ ਦਿੰਦਾ ਮੈਂ ਉਹਦੇ ਕੋਲ ਮੈਂ ਤੂੰ ਲਿਆਇ ਕਰਦਾ ਕਹਦੇ ਤੂੰ ਜਨਾਨੀ ਹੈ ਲਿਆਇ ਕਰਦਾ ਤੂੰ ਮੇਰੇ ਛੋਟੇ ਥਾਂ ਲੱਗਦੇ ਮੈਂ ਤਾਂ ਤੇਰੇ ਹੱਥ ਨਹੀਂ ਝੁੱਕ ਸਕਦਾ ਮੈਂ ਪਾੜ ਕੇ ਦੋ ਬਣਾ ਦਿੰਦਾ ਤੂੰ ਸਾਡੀ ਮਾਂ ਦੇ ਹੱਥ ਝੁੱਕ ਗਿਆ ਲਾ ਉਹਨੂੰ ਫੋਨ ਪਤਾੰਦਾ ਲਾਉਣਾ ਲਾਉ ਫੋਨ ਪਤਾੰਦਾ ਮੈਂ ਜੋ ਨੂੰ ਵੀ ਉਹਦਾ ਪਾੜਾ ਸਾਰਾ ਉਹਦਾ ਕੰਜਰ ਦਾ ਕਿੱਥੇ ਗਿਆ ਮੇਬੀ ਉਹ ਸੇਵਾ ਕਰਨ ਗਿਆ ਡੇਰੇ ਚ ਯਾਰ ਸਾਲਾ ਸੇਵਾ ਕਰਨ ਜਾ ਵੀ ਘੰਟੇ ਕੁੜਕੜ ਲੱਗੀ ਰਹੂਗੀ ਹੂੰ ਜਾ ਲਾ ਲੋ ਫੋਨ ਕਰ ਲੋ ਜਿਹੜਾ ਕੋ ਕਰਦੇ ਆ ਹਾਂਜੀ ਭਾਈ ਜੀ ਉਹ ਹੈਰੀ ਕਿੱਥੇ ਆ ਤੂੰ ਮੈਂ ਸੇਵਾ ਕਰਨ ਗਿਆ ਮੈਂ ਉਹ ਸਾਲਾ ਸੇਵਾ ਦਾ ਆਇਦਰ ਮਾਂ ਦੀ ਸੇਵਾ ਬਣਾਤੀ ਤੇਰੇ ਘਰ ਵਾਲੀ ਨੇ ਕੰਜਰਾ ਤੂੰ ਸੇਵਾ ਕਰਿਆ ਡੇਰੇ ਚ ਸੇਵਾ ਕਰਨ ਸਾਲੇ ਡੇਰਿਆਂ ਦੇ ਰਾ ਹੁਣ ਤਾਂ ਆ ਮਾਂ ਦੇ ਚੁੰਡੇ ਪੜਦੇ ਆ ਨੇ ਉਹ ਘਰ ਵਾਲੀ ਨੇ ਕਰੀ ਨੇ ਜਿਹੜੇ ਮੇਰੇ ਪੱਤੇ ਉਹ ਨਹੀਂ ਜਾਗ ਕੋਈ ਗੱਲ ਘਰੇ ਆ ਤੂੰ ਘਰੇ ਫੜਾਫੜਕ ਕਰਨਾ ਹੋਣਾ ਜਿਹੜਾ ਯਾਦ ਨਹੀਂ ਉਹ ਮਾਪਿਓ ਦੀ ਕਰਨਾ ਸੇਵਾ ਕਰਨੀ ਐ ਤਾਂ ਘਰੇ ਆ ਚੋਦੀ ਮੈਂ ਇਧਰ ਨਾ ਬਾਈ ਜੀ ਆ ਜਾ ਮੈਂ ਆਉਂਦੇ ਉਹਨੂੰ ਵੀ ਕੰਜਰ ਨੂੰ ਕਰਦੀ ਆ ਉਹਦੇ ਨਾਲ ਵੀ ਗੱਲ ਉਹਦਾ ਵੀ ਪਾਰਦੀ ਐ ਸੈਰੋ ਦਾ ਵੀ ਨਸ਼ੇ ਪੱਤੇ ਵਾਲੇ ਮੇਰੇ ਪੱਲੇ ਪਾਏ ਵੀ ਆ ਨਹੀਂ ਤੂੰ ਆਪਦੇ ਘਰ ਵਾਲੀ ਨੂੰ ਕਿਤੇ ਕੇਕ ਕਟਾਲੇ ਕਿਤੇ ਉਹਨੂੰ ਕਮਾਉਣ ਲੈ ਕੇ ਗਿਆ ਮੇਰੇ ਘਰ ਦੇ ਚੁੱਚ ਕੀਤੇ ਇਹਨਾਂ ਨੇ ਇਹ ਸਾਰੀ ਦਿਹਾੜੀ ਇਹ ਤਾਂ ਗੰਦਾ ਸੁਥਣ ਦੁੱਗਣਾ ਖਾਂਦੀ ਐ ਤਾਂ ਦੁੱਗਣਾ ਹੀ ਹੱਗਦੀ ਐ। ਹਾਂ ਨਹੀਂ ਜਿਹੜੇ ਕੇਕ ਨਹੀਂ ਕੱਟਦਾ ਜਿਹੜੇ ਜਨਮ ਦਿਨ ਨਹੀਂ ਮਨਾਉਂਦਾ ਤੇਰੀਆਂ ਵਰ੍ਹਸੰਗਾਂ ਨਹੀਂ ਮਨਾਉਂਦਾ ਤੂੰ ਸਾਡੀ ਮਾਂ ਦੇ ਚੁੰਡੇ ਪਟੇਗੀ ਹੈ। ਜੋ ਪਟੇਗੀ ਤੇ ਘਰ ਤਾਂ ਖਾਵੇ ਬਾਰ-ਬਾਰ ਇਹ ਸੁਥਣ ਚ ਹੱਗਦੀਂਦੀ ਮੈਂ ਕੀ ਕਰਾਂ ਜੇ ਮੈਂ ਇਹਦੀ ਪੈਨਸ਼ਨ ਲੈਣੀ ਐ ਨਾ ਤੇ ਗੰਦਾ ਤਾਂ ਸਾਰੇ ਮਹੀਨਾ ਤੋਂ ਨਹੀਂ ਐ। ਤੇਰੀ ਮਾਂ ਨੇ ਕੁੜੀ ਨਹੀਂ ਹੋਣਾ ਤੁਸੀਂ ਕਹ ਤੂੰ ਸਾਡੇ ਨਾਲ ਕੀਤੀ ਐ ਕਿਉਂ ਤੁਹਾਡੇ ਨਾਲ ਕੀਤੀ ਤੁਸੀਂ ਕਹਿ ਕੇ ਰੱਖੀ ਐ ਉਹ ਘਰ ਸੀ ਆ ਉਹਨੂੰ ਫੇੜਾ ਬਹਿਣੇ ਨੂੰ ਕਹੇ ਜਿਹਨੇ ਰੱਖੀ ਆ ਮੇਰਾ ਗੱਲ ਸੁਣ ਸਾਰਾ ਘਰ ਛੱਡਿਆ ਤੁਹਾਨੂੰ ਨਾਲ ਦਾ ਪਲਾਟ ਲੈ ਕੇ ਆਪਦੇ ਪੈਸੇ ਨਾਲ ਘਰ ਪਾਇਆ ਮੈਂ ਕਿ ਮੇਰਾ ਛੋਟਾ ਭਰਾ ਕੋਈ ਗੱਲ ਨਹੀਂ ਮੇਰੀ ਨੌਕਰੀ ਲੱਗੀ ਉਹਦੀ ਨਹੀਂ ਲੱਗੀ ਨਾ ਪੂਰੇ ਸਾਰੇ ਥਾਂ ਛੱਡੇ ਸਾਰਾ ਘਰ ਛੱਡਿਆ ਕੋਠੀ ਵਰਗਾ ਬਾਪੂ ਦਾ ਪੈਰ ਛੱਡਿਆ ਕਿ ਨਹੀਂ ਛੱਡਿਆ ਮਾਂ ਤੁਸੀਂ ਆਪਦੇ ਆਪ ਨੂੰ ਛੋਟੇ ਨੇ ਕਿਹਾ ਮੈਂ ਸੇਵਾ ਕਰਨੀ ਆ ਮਾਂ ਦੀ ਫੇਰ ਮਾਂ ਛੱਡੀਏ ਘੋਡੇ ਨਾਲ ਵੀ ਠੀਕ ਹੈ ਸੇਵਾ ਕਰਨੀ ਆ ਤੁਸੀਂ ਕਰ ਕਰਨੀ ਆ ਛੋਟੇ ਤੋਂ ਤਾਂ ਆਪਦੀ ਸੇਵਾ ਨਹੀਂ ਹੁੰਦੀ ਤੇ ਇਹਦੀ ਸੇਵਾ ਕਰਕੇ ਰੰਗ ਲਾ ਦੂਗਾ ਉਹ ਉਹ ਤਾਂ ਲੱਗੀਆਂ ਤੇ ਤੇਰੇ ਲੱਛਣਾਂ ਤੋਂ ਪਤਾ ਲੱਗ ਜਾਂਦਾ ਵੀ ਲੱਗ ਜਾਂਦਾ ਮੇਰੇ ਲੱਛਣ ਤੁਸੀਂ ਪਾਰਖਦੇ ਇਹਨਾਂ ਦੇ ਪਾਰਖਦੇ ਨੇ ਅੱਛਾ ਤੋ ਇਹ ਤੇ ਉਹਦੀ ਮਾਂ ਵੀ ਭਲੀ ਮਾਨਸ ਬਣਾ ਲਈ ਤੇ ਉਹ ਛੋਟਾ ਵੀ ਭਲਾ ਮਾਨਸ ਕਰ ਲੈ ਉਹਦੀ ਮਾਨਸ ਬਣਾ ਦਿੰਦੇ ਆ ਤੂੰ ਬਹੁਤ ਚੰਗਾ ਕੀਤਾ ਤੇਰੀ ਮਾਂ ਨੇ ਹੀ ਇਸਕੇ ਵਿੱਚ ਜੁੰਡੇ ਇਹ ਜੁੰਡਿਆਂ ਦੇ ਲੈ ਕੀ ਆ ਜਦੋਂ ਮੈਂ ਇਹਨੂੰ ਕੁੱਤੇ ਕੋਲੇ ਮੰਜੀ ਡਾ ਕੇ ਦਿੱਤੇ ਵੀ ਉੱਥੇ ਬੈਠੀ ਰਹਿ ਤੈਨੂੰ ਰੋਟੀ ਪੱਕੀ ਮਿਲੂਗੀ ਕੁੱਤੇ ਕੋਲੇ ਮੰਜੀ ਤੇ ਚਪੇੜਾ ਜੇ ਕਿਤੇ ਮੈਂ ਕਿਹਾ ਹੁੰਦਾ ਨਾ ਧਰਿਆਂ ਨਾਲ ਦੀ ਨਾਲ ਤੂੰ ਤਾਂ ਆਣ ਕੇ ਤੂੰ ਤਾਂ ਪੌੜ ਬਨਣ ਲੱਗ ਪਿਆ ਗੱਲਾਂ ਤੇ ਤੈਨੂੰ ਪਤਾ ਨਾ ਰੋਸਾ ਕਰੇਗੇ ਹੈ ਛੋਟੇ ਸਾ ਮੇਰੇ ਜਿਹੜੇ ਟੈਟੂ ਖੁਵਾਇਆ ਸਾਲਾ ਜਿੰਨੇ ਜੋਗਾ ਹੋਵੇ ਨਾ ਤੇ ਤੇਰੇ ਟੈਟੂ ਡੂਡੂ ਕਢਵਾਵੇ ਪਹਿਲਾਂ ਸਾਰੇ ਉਹ ਅੱਛਾ ਸਾਰਾ ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਅੱਜ ਇਹ ਨਾ ਮੈਂ ਕਰਨਾ ਗੱਲ ਉਹਦਾ ਠੀਕ ਐ ਨਹੀਂ ਗੱਲ ਨਹੀਂ ਕਹਿੰਦੇ ਮੇਰੇ ਘਰ ਚ ਖੜਾ ਤੂੰ ਕੀ ਹੋ ਗਿਆ ਕੀ ਹੋ ਗਿਆ ਅੱਜ ਅੱਜ ਫੇਰ ਲੜਾਈ ਪਈ ਬੈਠੇ ਹਾਂ ਸੀ ਮਤਲਬ ਗਲੇਸ਼ ਆ ਇਹ ਅੱਜ ਫੇਰ ਲੜਾਈ ਪੈਣਾ ਤੂੰ ਕਿੱਥੇ ਮਰਿਆ ਸੀਗਾ ਤੂੰ ਮੈਂ ਸੇਵਾ ਕਰ ਦੇ ਗਈ ਸੀ ਬਾਈ ਤੂੰ ਪਹਿਲਾਂ ਮੈਨੂੰ ਆਹ ਦੱਸ ਤੂੰ ਮੇਰੇ ਨਾਲ ਕਿ ਇਹਦੇ ਅਲੱਗ ਗੱਲ ਸੋਣਾ ਇੱਧਰ ਕਰ ਤੂੰ ਆਏ ਨਾ ਕਰ ਤੂੰ ਪਾਸੇ ਉੱਤਰ ਦਾਦੋ ਦੇ ਵੜਦੇ ਟੂਏ ਦਾ ਮਾਨ ਉਹ ਨਾ ਪੁੱਛ ਜਿਵੇਂ ਜੁੰਡੇ ਪੱਟਦੇ ਨੇ ਮਾਨ ਉਹ ਨਾ ਪੁੱਛੀ ਪਹਿਲਾਂ ਕੰਜਰ ਕਿਤੋਂ ਦਾ ਮਾਂ ਕਰ ਚੰਗੀ ਆ ਦੁਰ ਕਿੱਡੇ ਉਹ ਤੇਰੇ ਜੰਮਣ ਦੇ ਇਹੋ ਜਿਹੇ ਮਾਂ ਮਾੜੀ ਆ ਜਿਹਨੇ ਜੰਮ ਕੇ ਦੁਨੀਆ ਬਖਾਦੀ ਮਾਂ ਨੇ ਮੇਰੀ ਫੋਲ ਕਹਿੰਦੇ ਮੈਨੂੰ ਖੁੱਟਾ ਆ ਦੋ ਦੋ ਨਾਲ ਫੋਟਾ ਦੋਨਾਂ ਦਾ ਕੰਜਰੋ ਮਾਂ ਘਰ ਵਾਲੀ ਨੂੰ ਕਰਦਾ ਪਤਾ ਨਹੀਂ ਕੀ ਕਰਦਾ ਤੇ ਘਰ ਵਾਲੀ ਨੇ ਉਹਨੇ ਮਾਰਿਆ ਮੇਰੇ ਪਹਿਲੇ ਉਹਨੇ ਕੀ ਕੀਤਾ ਇਧਰ ਮੈਂ ਖਲਾਰੇ ਪਿਆ ਉਹਦੇ ਇਹ ਸਾਨੂੰ ਜਰਦੀ ਨਹੀਂ ਨਲਿਆ ਸਾਰਾ ਦਿਨ ਸੇਵਾ ਕਰਦੀ ਐ ਦੀ ਉਹ ਜਾ ਮੂਰਿਆ ਕਿਤੋਂ ਦਿਆ ਜਾ ਮੂਰਿਆ ਕਿਤੋਂ ਦਿਆ ਤੈਨੂੰ ਬੰਦਾ ਬਣਨ ਬੈਠਾ ਤੈਨੂੰ ਕਿਤੇ ਮਾਰਾਂ ਮੈਂ ਪਹਿਲਾਂ ਮੇਰੇ ਰਸੋਈ 'ਚ ਮਾਰਿਆ ਮੂਢੇ ਬੇਚਾਰੀ ਦਾ ਇਹ ਲੜਦਾ ਨਹੀਂ ਲੱਗਦੀ ਮਰ ਜਾ ਡੁੱਬ ਕੇ ਸ਼ਰਮਣਾ ਮਰ ਜਾ ਮਾਂ ਤੇ ਉਹਦੇ ਜੁੰਡੇ ਘਰ ਵਾਲੀ ਪਟਦੇ ਤੇ ਫਿਰ ਵੀ ਤੂੰ ਉਹਦੇ ਮਗਰ ਲੱਗੇ ਫੜਦਾ ਉਹਦੇ ਉਹਦੇ ਵੜਦਾ ਟੂਏ ਚ ਲੱਗਾ ਕੀ ਹੋ ਗਿਆ ਲੱਟੋ ਕੀ ਹੋ ਗਿਆ ਇਧਰ ਵੀ ਪੁੱਛਦਾ ਮਾਂ ਨੂੰ ਤੁਸੀਂ ਨਾ ਭਾਈ ਸਾਡੇ ਘਰੇ ਗੱਲਾਂ ਬਣਾਉਣਾ ਇਹਨੇ ਮੈਨੂੰ ਝਾੜਨਾ ਇਹਨੇ ਮੈਨੂੰ ਝਾੜਨਾ ਸਣੇ ਇਹਦੇ ਮਾਂ ਵੀ ਇਹਦੇ ਮਗਰ ਲੱਗੀ ਆ ਵੱਡਾ ਭਰਾ ਝਗੜਾ ਫੇਰ ਆਇਆ ਪਹਿਲਾਂ 2:3 ਬੈਠੀ ਸੀ ਰਸੋਈ ਇੱਥੇ ਕੜੀ ਸੀ ਫਿਰਦੇ ਫੜ ਕੇ ਮਾਂ ਨੂੰ ਜਿਦ ਤਰੇ ਸੀਸੀਟੀਵੀ ਲੱਗਿਆ ਉਧਰ ਪਤਾ ਲੱਗ ਗਿਆ ਇਹ ਮਗਰੋ ਕੀ ਕਰਦੀ ਆ ਮਾਂ ਨਾਲ ਇਹ ਭਾਈ ਜਦੋਂ ਮੈਂ ਘਰੇ ਆਇਆ ਨਾ ਤੂੰ ਮੇਰੀ ਘਰ ਵਾਲੀ ਦੇ ਗ ਆ ਮੇਰੇ ਤਾਂ ਸ਼ਾਮ ਨਾਲ ਡੁੱਬ ਕੇ ਮਰ ਗਏ ਨਾ ਮਾਰੇ ਇਹਨੇ ਲੱਪੜ ਇਹਨੇ ਇਹਨੇ ਤੇਰੇ ਪਾਇਆ ਕੰਡੜਾ ਕੁਛ ਲੈ ਆ ਕੇ ਜਿਹੜਾ ਤੈਨੂੰ ਇੰਨੀ ਅਕਲ ਨਹੀਂ ਦੀ ਵੀ ਕਰੀ ਕੇ ਜਾਂਦੀ ਮਾਂ ਨਾਲ ਇਹ ਤੇਰੇ ਉੱਥੇ ਸੀਸੀਟੀਵੀ ਕੈਮਰਾ ਟੰਗਿਆ ਹੋਇਆ ਨਾ ਉੱਥੇ ਸਾਹਮਣੇ ਕਰਕੇ ਤੈਨੂੰ ਪਤਾ ਲੱਗ ਜਾ ਮਾਂ ਨਾਲ ਕੀ ਕੁਛ ਆ ਰਸੋਈ ਚੋਕੜੀ ਇਸਕੇ ਤੇ ਢਾਈ ਬੈਠੀ ਕੋਈ ਨਹੀਂ ਲਿਆਈ ਮੈਂ ਕੜੀ ਇਸਕੇ ਜਾਣ ਕੇ ਆਂਦਾ ਏ ਬਾਈ ਪਤਾ ਕੀ ਨਹੀਂ ਚੜਾਇਆ ਮੈਂ ਆ ਕੇ ਇਹ ਮੈਨੂੰ ਕੁੱਟੀ ਆਂਦੀ ਸੀਗੀ ਉਲਟ ਉੱਤੇ ਤੂੰ ਬੈਠੀ ਚੜ ਕੇ ਹੱਕ ਤੋ ਦੇ ਕੁੱਟੀ ਤੈਨੂੰ ਇਹ ਜਾਂਦੀ ਸੀ ਫੇਰ ਛੇਤੀ ਅੱਛਾ ਤੂੰ ਤੈਨੂੰ ਸਾਡੇ ਹੁਣ ਸਾਡੇ ਤੂੰ ਜਾੜ ਨਾ ਸਾਡੇ ਘਰੇ ਆ ਕੇ ਤੂੰ ਸਾਡੀ ਮਾਂ ਮਾਰਨੀ ਹੈ ਹੈ ਤੈਨੂੰ ਕੇਕ ਸਾਡੇ ਸਾਡੇ ਕੇਕ ਚੁਪ ਥੋੜਾ ਕੇਕ ਨੂੰ ਕੋਕਾ ਲੱਗੀ ਰੋਲਾ ਥੋੜਾ ਕੇਕ ਨਾ ਬਰਸਣ ਗਿਆ ਜਨਮ ਦਿਨ ਦਾ ਥੋੜਾ ਬਾਈ ਸਾਡਾ ਆਪਣਾ ਕਾਦਾ ਰੋਲਾ ਮੈਂ ਤਾਂ ਕੁਛ ਨਹੀਂ ਕਿਹਾ ਲੈ ਹੈ ਬਾਈ ਮੈਂ ਤਾਂ ਕੁਛ ਨਹੀਂ ਕਿਹਾਗਾ ਮਾਮੇ ਨਾਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇਹਦੇ ਸਿਰ ਤੇ ਹੱਥ ਰੱਖ ਕੇ ਇਹਦੀ ਸੌਂ ਖਾ ਕੇ ਜੁਆਕਾਂ ਨੇ ਉਹਦੇ ਮਾਮੇ ਦੀ ਜਨਮ ਦਿਨ ਦੀ ਸੌਂ ਖਾ ਕੇ ਕਹਿੰਦੇ ਨਹੀਂ ਆਖਿਆ ਇਹਨੇ ਇੱਥੇ ਆਉਂਦੇ ਸਾਰ ਆਖਿਆ ਤੂੰ ਆਲੀ ਤੇਰੀ 1.5 ਲੱਖ ਤਨਖਾਹ ਆਖੇ ਤੂੰ ਆਲੀ ਕੇਕ ਕੱਢਦਾ ਘਰ ਵਾਲੀ ਦੇ ਕਦੇ ਜਨਮ ਦਿਨ ਤੇ ਪੁੱਛ ਲੈ ਫਿਰ ਇਹ ਤਾਂ ਪੁੱਛੋ ਤਾਂ ਮੇਰੇ ਕਦੇ ਕੇਕ ਦੀ ਇਹਨੇ ਸਟੋਰੀ ਲਾਈ ਮੇਰੇ ਜਨਮ ਦਿਨ ਦੀ ਕਦੇ ਸਟੋਰੀ ਲਾਈ ਆ ਹੈਂ ਨਾ ਕਿਤੇ ਫੇਸਬੁੱਕ ਤੇ ਲਾਈ ਹੈ ਨਾ ਵਟਸਐਪ ਤੇ ਲਾਈ ਹੈ ਸਟੋਰੀ ਅੱਛਾ ਤੂੰ ਸਾਡੇ ਮਾਂ ਨੂੰ ਥੋੜੇ ਬਟਿੰਗ ਉਹਦਾ ਕਰਕੇ ਹੈ ਨਾ ਮੈਨੂੰ ਤਾਂ ਇਹ ਨਹੀਂ ਪਤਾ ਵੀ ਜਿੱਦਣ ਇਹ ਤਾਂ ਮੇਰਾ ਤੇ ਇਹਦਾ ਵਿਆਹ ਹੋਇਆ ਕਦ ਉੱਥੇ ਨਾ ਸੇਵਾ ਕਰਨ ਵੇਲੇ ਉਹਦਾ ਮੈਲ ਜਮਾ ਕਰਨਾ ਪੈਂਦਾ ਪਾਸੇ ਰੱਖਣਾ ਪੈਂਦਾ ਅੱਛਾ ਤੂੰ ਸਟੋਰੀ ਲਾਈਵ ਨੇ ਚੈੱਕ ਹੁੰਦੇ ਤਾਂ ਇਥੋਂ ਲੈ ਆ ਸੁਣ ਲੈ ਹੁਣ ਤੈਨੂੰ ਪਤਾ ਲੱਗਾ ਕਿੰਨੇ ਕਰਤੂਤੀ ਮਾਲ ਕੇ ਹਜੇ ਤੋ ਮਾਂ ਨੂੰ ਪੁੱਛਿਆ ਨਾ ਕੀ ਸਰਚ ਕੀ ਪਾਦਾ ਮਾਂ ਨੇ ਮਾਂ ਨੇ ਨਹੀਂ ਐਨੇ ਪਾਦਾ ਤੇਰੇ ਸਰਚ ਇਹਦਾ ਫੋਨ ਕਦ ਰਿਲ ਪਾਈ ਆ ਲੈ ਰੀਲ ਬਾਈ ਇਹਦਾ ਫੋਨ ਚੈੱਕ ਕਰੀ ਕੇ ਪਤਾ ਕੀ ਲਿਖਿਆ ਤੇ ਫੋਨ ਤੇ 143 ਨੰਬਰ ਸੇਵ ਕੀਤਾ 143 ਸਮਝਦਾ ਕੀ ਹੁੰਦਾ ਤੁਸੀਂ ਕਿਹੜੇ ਵੇਲੇ 143 ਸਮਝਦਾ ਮੈਨੂੰ ਤੇਰੀ ਭਝਾਈ ਨੇ ਦੱਸਿਆ ਹੋਰ ਕਿ ਮੈਨੂੰ ਪਤਾ ਮੈਨੂੰ ਠੀਕ ਹੈ 143 ਤੇ ਨੰਬਰ ਸੇਵ ਕੀਤਾ ਸੋਨੇ ਇੱਧਰ ਠੀਕ ਹੈ ਪੂਜਾ ਜੈਡ ਤੇ ਕੀਤਾ ਸੋਨੀ ਏ ਤੇ ਕੀਤਾ ਲਾਟੋ ਬੀ ਤੇ ਪਤਾ ਨਹੀਂ ਕੀ ਕੁਛ ਕਰਕੇ ਏ ਬੀ ਸੀ ਡੀ ਐਕਸ ਵਾਈ ਜੈਡ ਕਿੰਨਿਆਂ ਦੇ ਨੰਬਰ ਸੇਵ ਕਰੀ ਬੈਠੇ ਤੈਨੂੰ ਪਤਾ ਲੱਗਦਾ ਕੁਝ ਤੇ ਮਰਵਾਊਗਾ ਮੈਨੂੰ ਤੂੰ ਮਰਵਾਉਣਾ ਸੁਣਾ ਛੇੜੇ ਤੋਂ ਆਰ ਕੇ ਪਾਸੇ ਵਾਲੇ ਲੰਦੇ ਆ ਪੁੱਤੇ ਦੇ ਕਰਕੇ ਮੈਂ ਤੈਨੂੰ ਦੱਸਦੀ ਨਹੀਂ ਵੀ ਮੇਰਾ ਪੁੱਤ ਨਰਮਬਾਲਾ ਆਏ ਨੇ ਤਾਂ ਮੈਨੂੰ ਰੋਜ਼ ਬੈੱਡ ਤੇ ਕੁੱਟਦੀ ਫੜ ਕੇ ਬਹਾਨਾ ਬਣਾ ਬਣਾ ਕੇ ਪਰ ਸੋਈ ਚ ਨਾ ਵੜੀ ਆਟਾ ਨਾ ਗੁੰਨੀ ਤੂੰ ਰੋਟੀ ਨਾ ਖਾ ਤੂੰ ਐਨੇ ਫਲ ਫਰੂਟ ਲੈ ਕੇ ਦੇ ਨਾ ਕੱਲੀ ਬੱਬਰ ਚ ਪਾ ਕੇ ਬਹਿ ਜਾਨੀ ਮੇਰੇ ਤਾਂ ਇੱਕ ਨਾਂ ਵੀ ਨਹੀਂ ਲੈ ਕਦੇ ਵੀ ਆ ਤੂੰ ਲੈ ਕੇ ਖਾ ਲਾ ਅੱਛਾ ਉਹ ਧੰਦੇ ਚ ਕਾਜੂ ਬਦਾਮ ਕੋਲ ਕੋਲ ਕੇ ਪੀ ਜਾਂਦੀ ਮੇਰੇ ਤਾਂ ਇਹਨਾਂ ਇੱਕ ਤਰਨ ਹਰਾਤਾ ਮੈਂ ਤਾਂ ਥੋੜੇ ਕਰਕੇ ਵੀ ਮੇਰੇ ਪੁੱਤ ਦਾ ਘਰ ਨਾ ਪੱਟੇ ਮੇਰਾ ਪੁੱਤ ਨਰਮਾ ਬਾਈਤਲ ਉੱਤੋਂ ਦੀ ਆ ਗਈ ਆ ਤੂੰ ਜ਼ਾਵਚਰੇ ਨਾ ਪਹਿਲਾਂ ਤਾਂ लाਡੋ ਕੱਟ ਫੇਰ ਬੰਦਾ ਬਣੇਗਾ ਤੂੰ लाਡੋ ਇਹਨੂੰ ਪੁੱਛ ਪਹਿਲਾਂ ਕਿੱਥੇ ਕਿੱਥੇ ਫੋਨ ਮੈਂ ਤਾਂ ਤੂੰ ਸਿਰ ਨਾ ਪਰਵਾਲੀ ਚੱਲ ਤੂੰ ਆਉਂਦੇ ਭਰਾਣਾਂ ਵਾਲੀ ਚੱਲ ਤਾਂ ਨਾਲੇ ਲੈ ਜਾਂਦੀ ਮਾਂ ਨੂੰ ਤੂੰ ਆਉਂਦੇ ਪੈਕ ਕਰ ਲੈ ਭਰਾਵਾ ਗੱਲ ਸੁਣ ਲੈ ਮੇਰੀ ਥੋਨੂੰ ਹਾਜੀ ਚੀਜ਼ਾਂ ਕਰਨ ਦੀ ਲੋੜ ਨਹੀਂ ਨਾ ਅਸਿਹੇ ਚੀਜ਼ਾਂ ਕਰਵਾਉਣੀਆਂ ਠੀਕ ਹੈ ਤੂੰ ਰ ਹੈ ਵਾਸ ਰਸ ਪਤਾ ਕੀ ਬੋਲੀ ਤੇਰੇ ਹੁਣ ਤੋਂ ਪਹਿਲਾਂ ਕਹਿੰਦੀ ਇਧਰ ਸੁਣ ਮੇਰੀ ਗੱਲ ਇੱਥੇ ਆ ਜਾ ਮੈਂ ਦੱਸ ਦੇਣਾ ਤੈਨੂੰ ਕੀ ਕਹਿੰਦੀ ਹੈ ਕਹਿੰਦੀ ਨਸ਼ੇੜੀ ਮੇਰੇ ਮੱਥੇ ਮਾਰਿਆ ਨਸ਼ੇੜੀ ਕਦੋਂ ਬਣਿਆ 15 ਸਾਲ ਹੋ ਗਏ ਤੇਰੇ ਵਿਆ ਕਦੋਂ ਦਾ ਨਸ਼ਾ ਕਰਨ ਲੱਗਿਆ ਤੂੰ ਮੈਂ ਕਿਹੜਾ ਨਸ਼ਾ ਕਰਨਾ ਕਰਦਾ ਕਿਉਂ ਨਹੀਂਗਾ ਮੈਂ ਤਾਂ ਆਉਂਦਾ ਸਵੇਰ ਸ਼ਾਮ ਮੱਥਾ ਟੇਕਦਾ ਮੈਨੂੰ ਤੇ ਮੈਂ ਉਹ ਤਾਂ ਤੇਰੀ ਬੋਲੀ ਤੋਂ ਪਤਾ ਲੱਗ ਜਾਂਦਾ ਹੈ ਤੂੰ ਕਰਨ ਕਦੋਂ ਦਾ 3-4 ਸਾਲਾਂ ਦਾ ਲੱਗਿਆ ਨਾ ਲੱਗਦਾ ਕਰਦਾ ਇਹ ਕਰਦਾ ਇਹ 3-4 ਸਾਲਾਂ ਦਾ ਲੱਗਿਆ ਨਾ ਕਿਉਂ ਲੱਗਾ ਤੇਰਾ ਲਾਇਆ ਲੱਗਾ ਜਦੋਂ ਤੇ ਤੇਰੇ ਨੰਬਰ ਪਤਾ ਨਹੀਂ ਕਿਉਂ ਨਿਕ ਨੂੰ ਮਲਾ ਕੇ ਬੈਠੀ ਰਹੀ ਨਹੀਂ ਉਹਦੋਂ ਦਾ ਆ ਜਦੋਂ ਡਰਦਾ ਇਸ ਗੱਲ ਦਾ ਇਹਨੂੰ ਵੀ ਮਾਂ ਕਿਤੇ ਦੱਸ ਨਾ ਦੇਵੇ ਵੀ ਪਤਾ ਨਹੀਂ ਕਿਹੜੇ ਕਿਹੜੇ ਨਾਲ ਗੱਲਾਂ ਮਾਰਦੀ ਹੈ ਇਹ ਤਾਂ ਡੇਰੇ ਚੋਂ ਆ ਜਾਂਦਾ ਸਾਰੇ ਦਿਨ ਫੋਨ ਤੇ ਲੱਗੀ ਰਹਦੀ ਜੇ ਮੈਂ ਕੋਈ ਵਾਇਰ ਜੀ ਨਾ ਪੁੱਜੋ ਚੁੱਪ ਕਰ ਸਾਨੂੰ ਜਾਣੇਗੇ ਮੈਂ ਤੇ ਉਹਦੀ ਪੈਨਸ਼ਨ ਸਾਰੀ ਇਹਨੇ ਮਰਵਾ ਚ ਪਾ ਦਿੰਦੀ ਆ ਮੈਂ ਸੱਚਾ ਤੁਸੀਂ ਇੱਕ ਪਾਸੇ ਹੋ ਕੇ ਮੈਂ ਕੱਲੀ ਹੋ ਗਈ ਕੱਲੀ ਤਾਂ ਹੋਈ ਆ ਤੇ ਲਖਣਾਣਾ ਅਸੀਂ ਨਹੀਂ ਕੱਲੀ-ਕੁਲੀ ਕੀਤਾ ਤੈਨੂੰ ਪਹਿਲੀ ਗੱਲ ਤਾਂ ਤੇਰਾ ਬੇੜਾ ਕਰਖ ਹੋਇਆ ਕਦੇ ਤਾਂ ਫੋਨ ਚੈੱਕ ਕੀਤਾ ਵੀ ਫੋਨ ਦੇ ਵਿੱਚ ਹੈ ਕੀ ਇਹਦਾ ਮੈਂ ਲਾਡੂ ਚੱਕ ਫੋਨ ਆਪਾਂ ਦੇ ਹੈ ਨਹੀਂ ਤਾਂ ਫੋਨ ਫਾਨ ਮੇਰੇ ਕੋਲੇ ਹੈ ਨਹੀਂ ਗਾ ਨਹੀਂ ਗਾ ਤੇਰਾ ਬੇੜਾ ਤੇਰਾ ਆਦੇ ਹੋਇ ਆ ਦੇਖ ਆ ਦੇਖ ਪਹਿਲਾਂ ਆ ਜੋ 1.5 ਲੱਖ ਦੇ ਫੋਨ ਇਹਨੂੰ ਲੈ ਕੇ ਦੇਵਾਂਗਾ ਠੀਕ ਹੈ ਤੇ ਚੰਗੇ ਲੱਛਣ ਕਰੋ ਇਹ ਆ ਇਹ ਤਾਂ ਬਈ ਸਕੀਮ ਤੇ ਨਿਕਲਿਆ ਨੰਬਰ ਬੱਸ ਬੱਸ ਆਹ ਸਕੀਮ ਤੇ ਨਿਕਲਿਆ ਨੰਬਰ 43 ਲਿਖੀ ਬੈਠੇ ਨਾ ਜਿਹੜਾ ਆਹ ਸਕੀਮ ਤੇ ਨਿਕਲਿਆ ਫੋਨ ਫਿਰ ਇਹ ਜੇ ਤੂੰ ਨਹੀਂ ਲੈ ਕੇ ਦਿੱਤਾ ਤਾਂ ਤੈਨੂੰ ਨੇ ਪਤਾ ਦੀਵੇ ਤਾਂ ਲੈ ਨੇਰਾ ਇੱਥੇ ਲੈ ਵੀ ਅੱਲਾ ਕਿੰਨਾ ਘਰ ਪਾੜਦਾ ਕੇ ਸ਼ਰੀਕ ਇੰਨੀ ਗੱਲ ਕਹਿ ਜੇ ਜਿਹਦਾ ਆਪਣੇ ਤੇ ਮੱਚਦਾ ਵੀ ਆਈਫੋਨ ਲਈ ਬੈਠੇ ਆ ਤੂੰ ਯਾਰ ਛੱਡ ਦਫਾ ਕਰ ਮੈਂ ਨਹੀਂ ਲੈਣਾ ਉਸ ਗੱਲ ਤੋਂ ਕੋਈ ਜਿਹਦਾ ਮਰਜ਼ੀ ਹੋਵੇ ਜਿੱਥੋਂ ਮਰਜ਼ੀ ਆ ਗਿਆ ਠੀਕ ਹੈ ਬਈ ਤੂੰ ਸਾਡੀ ਨਾ ਬੇਇੱਜ਼ਤੀ ਨਾ ਕਰ ਪਰ ਉਹ ਮੈਂ ਦੇਖਦਾ ਮੰਮੀ ਸੱਚੀ ਤਰ੍ਹਾਂ ਇਹਨੇ ਇਹਨਾਂ ਵਾਲਾ ਤੇ ਹੋਰ ਹਾਲ ਨਹੀਂ ਦੀ ਸੀ ਜਨ ਤੈਨੂੰ ਮੇਰਾ ਮੈਂ ਇਹੋ ਜੀ ਸੀ ਜਦੈ ਵਿਆਹ ਕੇ ਲਿਆਂਦੀ ਐ ਬਾਈ ਤੂੰ ਦੱਸਦਾ ਨਹੀਂ ਬਲੂ ਨਹੀ ਕੋਈ ਗੱਲ ਨਹੀਂ ਬਣਾਉਂਦਾ ਗੱਜ ਤੱਕ ਤੈਨੇ ਬਣਾਈਆਂ ਨਾ ਗੱਲਾਂ ਵੱਡਾ ਸੀ ਲੋਕਾਂ ਦੇ ਫੈਸਲੇ ਕਰਦਾ ਆ ਕੁਛ ਨਹੀਂ ਬੋਲਦੀ ਇਹ ਜਾਣ ਕੇ ਕਰਦੀ ਇਹਦੇ ਮਗਰ ਲੱਗ ਕੇ ਅੱਛਾ ਤੂੰ ਤੁਸੀਂ ਤਨੇ ਕੇ ਤਾਂ ਹੋਗੇ ਤਾਂ ਮੈਂ ਇਹੋ ਕੀ ਕੱਲੀ ਮੇਰੀ ਗੱਲ ਸੁਣ ਇਹ ਬੰਦਾ ਨਾ ਇਹ ਆਣ ਕੇ ਘਰੇ ਵਿਗੜ ਪਾਉਂਦਾ ਇਹਨੂੰ ਆਇਆ 1.5 ਲੱਖ ਨਾਲ ਤਾਂ ਢੋਆ ਪਾੜ ਪਾੜ ਵੀ ਭਰਿਆ ਨਹੀਂ ਮੇਰਾ ਹੁਣ ਬੱਬਰ ਮੈਂ ਉਹ ਤਾਂ 30-35 ਹਜ਼ਾਰ ਨਾਲ ਵੀ ਪਰ ਜਿਹੜੀ ਉਹਦੀ ਪੈਨਸ਼ਨ ਤੇ ਇਹਦੀ ਅੱਖਾ ਆ ਕੇ ਸਾਡੀ ਮਾਂ ਦੇ ਹੱਕ ਤੇ ਬੈਠੀ ਰਹੀਆਂ ਸੀ ਅੱਖੀ ਵੇਖੀ ਪੈਨਸ਼ਨ ਤੇ ਅੱਖਾ ਤੈਨੂੰ ਨਹੀਂ ਪਤਾਗਾ ਜਿਹੜੀ ਪੈਨਸ਼ਨ ਦੇ ਮੈਂ ਤੇਰੀਆਂ ਬਹੁਤ ਗੱਲਾਂ ਲਕੋਈਆਂ ਮੈਂ ਤੇਰੇ ਭਰਾਵਾਂ ਨੂੰ ਤੇਰੇ ਪਿਆਰ ਨੂੰ ਸਦੂੰਗਾ ਤੇ ਉਹ ਦੇਖੂੰਂ ਦਖਾਂਗਾ ਵੀ ਮੇਰੀ ਮਾਂ ਦਾ ਤੂੰ ਕੀ ਹੱਲ ਕੀਤਾ ਇੰ样 ਕਰੋ ਲੱਗ ਗਿਆ ਨਾ ਦੇ ਮਗਰ ਤੇ ਮੈਂ ਜਵਾਕਾ ਛੱਡਦੀ ਮੈਂ ਘਰ ਛੱਡਦੀ ਤਾਂ ਮੈਂ ਜਾ ਵੜਦੀ ਆ ਜੇ ਤਨ ਮੈਂ ਮਾੜੀ ਲੱਗਦੀ ਆ ਚੱਲ ਮੈਂ ਲੈ ਕੇ ਜਾਂਦਾ ਮਾਂ ਨੂੰ ਨਾਲ ਅੱਜ ਤੋਂ ਬਾਅਦ ਤੁਹਾਡੇ ਘਰ ਵੱਲ ਚਾਕਰ ਵੀ ਨਹੀਂ ਤੇਰਾ ਮੈਂ ਨੂੰ ਅਲੇ ਤੇ ਬੱਬਰ ਪਰਲਾ ਜਿਹੜੀ ਇਹਦੀ ਪੈਨਸ਼ਨ ਆਉਂਦੀ ਨੇ ਪਰਲਾ ਉਹ ਤਾਂ ਟਾਡੇ ਚ ਪਾ ਲੈ ਤੇ ਇੱਥੋਂ 1.5 ਲੱਖ ਨਾਲ ਤੇ ਟੱਡ ਤੇਰਾ ਭਰਿਆ ਨਹੀਂ ਨੇ ਕਿਹੜੇ ਪਾਪ ਆ ਗਏ ਨੇ ਫੂਕ ਮਾਰੇ ਉੱਡਦੇ ਉਹ ਵਿਆਹ ਕੇ ਲੈਂਦੀ ਆ ਕੱਟੇ ਵਾਲੀ ਕੀਤੀ ਗਵਾਖਵਾ ਕੇ ਮੈਂ ਉੱਤੇ ਬੈਠਣ ਇੰਨੀਆਂ ਗੱਲਾਂ ਕਰਵਾ ਸ਼ਰੀਕ ਤੋ ਤੁਂ ਕੀ ਲੱਗ ਰਹੀ ਐ ਮੈਂ ਮੈਂ ਆਪਣੀ ਮਾਂ ਦੇ ਸਾਰੇ ਦਿਨ ਘੜਦਾ ਸੀਗਾ ਮੈਂ ਤੇ ਤੈਨੂੰ ਵਿਆਹ ਕਿ ਨਹੀਂ ਸੀ ਲਿਆਉਣਾ ਮੈਂ ਜਾਣੀ ਐ ਚੰਗਾ ਇਹ ਗੱਲਾਂ ਵੀ ਥਾਂ ਤੋਂ ਟੋੜੋ ਛੇੜੀ ਗੱਲ ਸੁਣ ਲੈ ਮੇਰੀ ਮੇਰੀ ਗੱਲ ਸੁਣ ਲੈ ਆਪਦੀ ਲਾਡੋ ਲੋਡੋ ਰੱਖ ਕੋਲੇ ਪੈਨਸ਼ਨ ਦਾ ਨਾ ਤੈਨੂੰ ਭੇਖਾਂ ਵੀ 24-25000 ਬਾਪੂ ਦੀ ਪੈਨਸ਼ਨ ਆਉਂਦੀ ਐ 1500 2000 ਬੜਾਪਾ ਪੈਨਸ਼ਨ ਉਹ ਵੀ ਰੱਖੋ ਤੁਸੀਂ ਘਰ ਵੀ ਤੁਹਾਨੂੰ ਛੱਡਿਆ ਵੈ ਆਪਦਾ ਘਰ ਪਿਆ ਸਾਰਾ ਕੁਝ ਤੁਹਾਨੂੰ ਪਤਾ ਐ ਇਸ ਗੱਲ ਦਾ ਮਾਤਾ ਨੂੰ ਮੈਂ ਲੈ ਕੇ ਚੱਲਿਆ ਨਾਲਾ ਤੂੰ ਮੇਰੀ ਗੱਲ ਸੁਣ ਲਾ ਤੂੰ ਮਾਂ ਦੀ ਸੇਵਾ ਕਰ ਕੋਈ ਪਰ ਲੈਣ ਦੇ ਝੋਲੀ ਆਪਾਂ ਤਾਂ ਘਰ ਦੀ ਗੰਦ ਨਾਲ ਇਹਨੂੰ ਵੀ ਪਰ ਲੈਣ ਦੇ ਕੋਈ ਲੋੜ ਨਹੀਂ ਆਪਦਾ ਘਰ ਫਟਣ ਦੀ ਮੇਰੀ ਗੱਲ ਸੁਣ ਲਾ ਬਸ ਉਹ ਰਸੋਆ ਤੇ ਘਰੇ ਤੇਰਾ ਮਾਂ ਨੂੰ ਮਿਲਣ ਨੂੰ ਜੀ ਕਰੇ ਨਾ ਤਾਂ ਉਧਰ ਮੇਰੇ ਵਾਲੇ ਪਾਸੇ ਆ ਕਿ ਜਦੋਂ ਮਰਨ ਦੀ ਬੇਸ਼ੰਕ ਸਾਰੀ ਧਿਆਣੀ ਬੈਠਾ ਰਹੀ ਠੀਕਾ ਇਹਦੇ ਭਰਾ ਨੂੰ ਸੱਦ ਕੇ ਸਾਰੀ ਗੱਲ ਕਰੂੰਗਾ ਤੇ ਫਿਰ ਮੈਂ ਤੇ ਮਾਂ ਦੀ ਸੇਵਾ ਵੀ ਕਰੂੰਗਾ ਭਾਈ ਤੂੰ ਵੇਖ ਲਈ ਤੇਰੀ ਸੇਵਾ ਤੂੰ ਡੇਰਿਆਂ ਚ ਕਰਨਾ ਸੇਵਾ ਜਿਵੇਂ ਇਹ ਤਾਂ ਢਾ ਕੇ ਮਾਂ ਦੇ ਉੱਤੇ ਬੈਠੀ ਤੂੰ ਕੀ ਸੇਵਾ ਕਰੇਗਾ ਯਾਰ ਮੈਨੂੰ ਪਤਾ ਮੈਂ ਮੈਂ ਕਹਿੰਦਾ ਵੀ ਜੇ ਤੇਰੀ ਭੁਜਾਈ ਕੀ ਤੇ ਇੱਥੇ ਹੁੰਦੀ ਨਾ ਕੁਦਰਤੀ ਪੇਖੀ ਗਈ ਵੀ ਆ ਤਾਂ ਮੈਂ ਤੇ ਉਹ ਜੁੰਡੇ ਪਟਾਉਂਦਾ ਸੱਦ ਕੇ ਬੁਰਾ ਮਾ ਕਰਦਾ ਪਟੇ ਵੀ ਆ ਜੁੰਡੇ ਮੇਰੇ ਬਸ ਕੋਈ ਨਹੀਂ ਬਸ ਉਹ ਰਸੋਆ ਸੋ ਮਾਂ ਨੂੰ ਲੈ ਪੈਨਸ਼ਨ ਵੀ ਪੈਨਸ਼ਨ ਵੀ ਲਾਓ ਤੁਸੀਂ ਸਾਰਾ ਕੁਝ ਖਾਓ ਹੱਥ ਵੱਧੇ ਹੱਥ ਵੱਧੇ ਜਾ ਪੱਟ ਤਾ ਤੂੰ ਪੱਟਦਾ ਤੂੰ ਉਹਨਾਂ ਦੇ ਮਗਰ ਲੱਗਦਾ ਏ ਤੂੰ ਉਹਨਾਂ ਦੇ ਮਗਰ ਲੱਗਦਾ ਏ ਹਾਂ ਮੇਰੀ ਮਾਂ ਤੇਰੇ ਨਸ਼ੇ ਪੱਤੇ ਨਹੀਂ ਤੇਰੇ ਪੂਰੇ ਹੁੰਦੇ ਮੇਰੀ ਮਾਂ ਰੱਬਰ ਕੀ ਮਾਂ ਤੂੰ ਉਹ ਮਾਰਨ ਦੇ ਉਹਨਾਂ ਨੂੰ ਮਾਰਨ ਦੇ ਉਹਨਾਂ ਨੂੰ ਗਾਂਦਾ ਚਾਹਤ ਤੈਨੂੰ ਵੀ ਪਤਾ ਲੱਗ ਜਾਊਗਾ ਮਾਰ ਲੈਣ ਦੇ ਚਾਰਾ ਦਿਨਾਂ ਨੂੰ ਇੱਥੇ ਫਿਰੂਗੀ ਤੂੰ ਤਾਂ ਮੇਰੀ ਪੱਟੀ ਮੇਜ਼ ਕਰਾਦੀ ਤੂੰ ਮੈਨੂੰ ਕਿਸੇ ਪਾਸੇ ਦਾ ਨਹੀਂ ਛੱਡਿਆ ਮੇਰਾ ਸਾਰਾ ਕੁਝ ਖਰਾਬ ਕਰਤਾ ਦੂ ਲਾਈ ਲੱਗਣਾ ਹੋਵੇ ਇਹ ਬੰਦਾ ਲਾਈ ਲੱਗਾ ਹਾਏ ਓਏ ਲਾਈ ਲੱਗ ਜਵਾਂ ਮਾਰ ਗਾ ਲੱਛਣ ਜਵਾਂ ਮਾਂ ਤੇ ਗਏ ਲਾਈ ਲੱਗਦੇ ਨਾ ਹੋਂ ਤਾਂ ਬਸ ਹੁਣ ਵੀ ਤਾਂ ਮਰਿਆ ਹੀ ਆ ਮਰ ਜਾ ਕਿਸੇ ਦਿਨ